ਮੈਂ Veteran Fire Organisation India senior vice captain Jaswant Singh। ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਇੱਕ ਨਾਇਕ ਮਨਿੰਦਰ ਸਿੰਘ 117 ਇੰਜੀਨੀਅਰ ਰੈਜੀਮੈਂਟ ਦਾ ਜੋ ਬੱਚਾ ਇੱਥੋਂ ਟੋਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜ੍ਹੀ ਸੀ ਇੱਕ ਨੋਰਮਲ ਕਾਰਨ ਇਹਨਾਂ ਟੋਲ ਪਲਾਜ਼ਾ ਵਾਲਿਆਂ ਨੇ ਕੋਈ 10 ਤੋਂ 15 ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸੱਟ ਹੈ, ਸਿਰ ਦੇ ਵਿੱਚ ਦਾਅ ਮਾਰਿਆ, ਬਾਜੂ ਕੱਟੀ ਗਈ ਆ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਐਮਐਚ ਦੇ ਵਿੱਚ ਐਡਮਿਟ ਹੈ। ਉਸ ਟਾਈਮ ਰਾਤ ਨੂੰ 10 ਵਜੇ ਗਿਆ, ਜਿਹਦੀ ਵਜ੍ਹਾ ਨਾਲ ਐਮਐਚ ਵਿੱਚ ਓਟੀ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੋਲ ਪਲਾਜ਼ੇ ਵਾਲਿਆਂ ਦਾ ਬਹੁਤ ਨਿੰਦਣਯੋਗ ਗੱਲ ਹੈ, ਜੋ ਕਿ ਇੱਕ ਆਰਮੀ ਦੇ ਨਾਲ, ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ, ਜੋ ਕਿ ਆਰਮੀ ਜਵਾਨ ਮਾਰ ਖਾਏ, ਚਾਈਨਾ ਦੇ ਬਾਰਡਰ ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਉਹ ਇੱਥੇ ਸਿਵਲ ਪਬਲਿਕ ਕੋਲੋਂ ਵੀ ਮਾਰ ਖਾਏ। ਇਹ ਆਰਮੀ ਦੀ ਇੰਨੀ ਕੁ, ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ, ਇਹ ਇੰਡੀਅਨ ਦੇ ਇੰਨੇ ਕੁ ਰਿਸਪੈਕਟ ਕਰਦੇ ਨੇ, ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ, ਇੱਥੇ ਸਿਵਲ ਕੋਲੋਂ ਵੀ ਮਾਰ ਖਾਧੇ, ਜਾ ਕੇ ਐਮਐਚ ਦੇ ਵਿੱਚ ਲੋ, ਤੁਹਾਨੂੰ ਫੋਟੋਆਂ ਵੀ ਪਾਈ ਆ ਕੀ ਹਾਲ ਆ, ਔਰ ਬਾਰਡਰ ਤੇ ਵੀ ਇਹ ਮਾਰ ਖਾਏ। ਇਸ ਕਰਕੇ ਬਹੁਤ ਨਿੰਦਣਯੋਗ ਆ। ਜੋ ਮੇਰੇ ਨਾਲ ਮੇਰੀ ਟੀਮ ਸਾਰੀ, ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ, ਜੋ ਇਹ ਟੋਲ ਪਲਾਜ਼ੇ ਨੂੰ ਬਲੈਕ ਲਿਸਟ 'ਚ ਪਾਇਆ ਜਾਏ ਔਰ ਜਿੱਦਾਂ ਮੇਰਠ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ, ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ, ਜੋ ਕਿ ਅਗਲੇ, ਕਿਉਂਕਿ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ, ਕਿਉਂ ਰੱਖਦੇ ਨੇ? ਇਹ ਬੰਦਿਆਂ ਨੂੰ, ਲੋਕਾਂ ਨੂੰ, ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖੇ ਆ, ਜੇ ਹੋਇਆ ਉਸ ਕਿਸੇ ਢੰਗ ਨਾਲ ਵੀ ਹੋ ਸਕਦਾ ਸੀ, ਬਾਤਚੀਤ ਨਾਲ ਵੀ ਹੋ ਸਕਦਾ ਸੀ। ਜੇ ਆਰਮੀ ਦਾ ਜਵਾਨ ਵਧੀਕੀ ਵੀ ਕਰਦਾ ਹੈ ਕੋਈ, ਤਾਂ ਪ੍ਰਸ਼ਾਸਨ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਉਹ ਸੀਐਮਪੀ ਦੇ ਅੰਡਰ ਦਿਓ। ਇਹ ਥੋੜ੍ਹਾ ਹੋ ਸਕਦਾ ਕਿ ਉਹਦਾ ਕੱਟ ਦਿਓ। ਜੇ ਬਾਈ ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ, ਮੁੰਡਾ ਬਰਬਾਦ ਹੋ ਜਾਂਦਾ। ਇੱਕ ਆਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ ਹੈ? ਇੱਕ ਨਾਰਮਲ ਬੰਦਾ ਮਾਰ ਕੇ ਸੁੱਟ ਦੇਗਾ?
ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੋਲ ਪਲਾਜ਼ੇ ਤੇ ਕੀਤੀ ਆ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ, ਉਹ ਇੱਕ ਟ੍ਰੇਨਡ ਜਵਾਨ ਸੀ, ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡਿਆਲੇ ਦੇ ਵਿੱਚ ਬਿਲਕੁਲ ਇੱਥੋਂ ਟੋਲ ਪਲਾਜ਼ੇ ਤੋਂ ਨੀਅਰੈਸਟ 421 ਇੰਜੀਨੀਅਰ ਸਕੁਆਡਰਨ ਹੈ।
ਸਰ, ਹੁਣ ਤੁਹਾਡੀ ਜਥੇਬੰਦੀ ਦੀ ਕੀ ਮੰਗ ਹੈਗੀ? ਮੇਨ ਮੰਗ ਕੀ ਹੈ, ਉਹ ਦੱਸੋ ਤੁਸੀਂ। ਕੀ ਮੰਗ ਹੈਗੀ ਪ੍ਰਸ਼ਾਸਨ ਨੂੰ?
ਮੇਨ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੋਲ ਪਲਾਜ਼ੇ ਸੀਗੇ, ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟ ਦਾ ਜਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜਰੀਆ ਬਣ ਗਏ ਨੇ। ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ, ਇਹਨਾਂ ਦੀ ਲੁੱਟ ਵੀ ਹਟਾਈ ਜਾਵੇ ਤੇ ਇਹਨਾਂ ਦੀ ਕੁੱਟ ਵੀ ਹਟਾਈ ਜਾਵੇ।
ਹਾਂਜੀ, ਇਹ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸ਼ਾਮ ਨੂੰ ਫੌਜੀ ਆਪਣੀ ਕਾਰ ਦੇ ਉੱਤੇ ਦੋ ਤਿੰਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਜੰਡਿਆਲੇ ਨੂੰ। ਉੱਥੇ ਪਿਆਰ ਬੱਸ ਲੱਗੀ ਸੀ, ਪਿਆਰ ਬੱਸ ਦੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ। ਇਹ ਪਿੱਛੇ ਸੀ, ਜੋ ਇਹਨਾਂ ਦੀ FIR ਦੇ ਮੁਤਾਬਕ ਅਸੀਂ FIR ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ। ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ, ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ, ਪਿੱਛੇ ਜਾਮ ਲੱਗਾ ਹੈ। ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ, ਇਹ ਹੈਗੇ ਆ ਅੰਮ੍ਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਰਵੇਲ ਸਿੰਘ। ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾਂ ਮਾਰੀਆਂ, ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਜਾਰੀ ਹੈ।
ਸਰ, ਆਏ ਦਿਨ ਇੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਇਹਨਾਂ ਨਿਹੰਗ ਸਿੰਘਾਂ ਵੱਲੋਂ ਕੀਤਾ ਜਾਂਦਾ, ਕੋਈ ਨਾ ਕੋਈ ਮਤਲਬ ਅਟੈਕ ਕੀਤਾ ਜਾਂਦਾ ਕਿਸੇ ਨਾ ਕਿਸੇ ਪਾਰਟੀ ਵੱਲੋਂ।
ਬਿਲਕੁਲ ਬਿਲਕੁਲ, ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ, ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਕਿਉਂਕਿ ਨਿਹੰਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ। ਇਹ
ਸਰ, ਟੋਲ ਪਲਾਜ਼ਿਆਂ ਵਾਲੇ ਬਾਰ-ਬਾਰ ਮਤਲਬ ਇਹ ਜਿਹੜੇ ਕਿਉਂ ਇਹ ਜਿਹੇ ਹਥਿਆਰਬੰਦਾਂ ਨੂੰ ਰੱਖਦੇ, ਕੀ ਕਾਰਨ ਕੀ ਹੈ?
ਨਹੀਂ, ਕੋਈ ਗੱਲ ਨਹੀਂ ਜੀ, ਬਿਲਕੁਲ ਪਰਚਾ ਅਸੀਂ ਰਜਿਸਟਰਡ ਕਰਤਾ, ਸਾਰਿਆਂ ਦੀ ਅਰੈਸਟ ਪਾਵਾਂਗੇ ਇਹਦੇ ਵਿੱਚ।